ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਟਿੰਗ ਕਰਨ ਜਾ ਰਹੇ ਹਾਂ ਛੇ ਤੋਂ ਸੱਤ ਸਾਲ ਦੇ ਬੱਚੇ ਦੀ ਇੱਕ ਸਿਲਾਈ ਵਾਲੀ ਪੈਂਟ ਪਲਾਜ਼ੋ। ਉਹਦੇ ਲਈ ਆਪਾਂ ਬੱਚੇ ਦੀ ਪਲਾਜ਼ੋ ਦੀ ਲੈਂਥ ਹੈ ਜੀ ਤੀਹ ਤੀਹ ਇੰਚ, ਜਿਹਦੇ ਵਿੱਚੋਂ ਕਿ ਮੈਂ ਕੱਪੜਾ ਤੇਤੀ ਇੰਚ ਲੈ ਲਿਆ ਹੈ, ਠੀਕ ਹੈ। ਉਹਦੇ ਵਿੱਚੋਂ ਕਿ ਉੱਪਰ ਜਿਹੜੀ ਬੈਲਟ ਹੈ ਉਹ ਐਕਸਟਰਾ ਪੈਣੀ ਹੈ, ਜਿਹੜੀ ਇਲਾਸਟਿਕ ਵਾਲੇ ਪਾਸੇ ਉਹ ਆਪਾਂ ਐਕਸਟਰਾ ਪਾਵਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈ ਲਈ ਹੈ, ਲੰਬਾਈ ਤੇਤੀ ਇੰਚ ਹੈ। ਉਸ ਤੋਂ ਬਾਅਦ ਆਪਾਂ ਇਹਦਾ ਮੋਰੀ ਦਾ ਨਿਸ਼ਾਨ ਲਾਵਾਂਗੇ, ਮੋਰੀ ਮੇਰੀ ਸਾਢੇ ਪੰਜ ਇੰਚ ਹੈ। ਫਿਰ ਇੱਥੋਂ ਆਪਾਂ ਆਸਨ ਦਾ ਨਿਸ਼ਾਨ ਲਾਵਾਂਗੇ, ਹਿੱਪ ਦਾ ਨਿਸ਼ਾਨ ਲਾਵਾਂਗੇ, ਹਿੱਪ ਦਸ ਇੰਚ ਹੈ, ਠੀਕ ਹੈ ਜੀ, ਹਿੱਪ ਦਸ ਇੰਚ ਹੈ। ਤੇ ਉਹਦੇ ਨਾਲ ਫਿਰ ਇਹ ਦੋਨੋਂ ਕੱਪੜੇ ਡਬਲ ਫੋਲਡ ਨੇ ਜੀ, ਇੱਧਰ ਨੂੰ ਔਨ ਫੋਲਡ ਨੇ ਦੋਨੇ, ਓਪਨ ਵਾਲੇ ਪਾਸੇ ਦੂਸਰੀ ਤਰਫ ਨੇ ਔਰ ਦੋਨੋਂ ਫੋਲਡ ਵਾਲੇ ਪਾਸੇ ਮੇਰੀ ਤਰਫ ਨੇ। ਹੁਣ ਆਸਨ ਦਾ ਨਿਸ਼ਾਨ ਜਿੰਨਾ ਆਪਾਂ ਹਿੱਪ ਦਾ ਨਿਸ਼ਾਨ ਹੀ ਲਾਇਆ ਉਨਾ ਹੀ ਆਪਾਂ ਆਸਨ ਦਾ ਨਿਸ਼ਾਨ ਲਾਵਾਂਗੇ। ਦਸ ਇੰਚ ਇੱਥੋਂ ਆਸਨ ਲਵਾਂਗੇ, ਠੀਕ ਹੈ ਜੀ। ਫਿਰ ਇੱਥੋਂ ਆਪਾਂ ਇਹਦੀ ਸ਼ੇਪ ਦੇ ਦੇਵਾਂਗੇ। ਇੱਥੋਂ ਇਹਦੀ ਗੋਲਾਈ ਦੀ ਸ਼ੇਪ ਆਏਗੀ ਜੀ ਆਸਨ ਦੀ, ਠੀਕ ਹੈ ਜੀ। ਮੇਰੇ ਸਾਰੇ ਮੇਰੇ ਫਰੈਂਡਸ ਅੱਗੇ ਰਿਕੁਐਸਟ ਹੈ ਕਿ ਜੇ ਕਿਸੇ ਨੂੰ ਨੂੰ ਕੋਈ ਸਮਝ ਨਹੀਂ ਆਉਂਦੀ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦਾ। ਵੈਸੇ ਵੀ ਚੈਨਲ ਨਿਊ ਹੈ, ਛੋਟਾ ਚੈਨਲ ਹੈ, ਸਪੋਰਟ ਕਰੋ ਜੀ, ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਹੁਣ ਆਪਾਂ ਇੱਥੋਂ ਇਹਦੀ ਕਟਿੰਗ ਕਰਾਂਗੇ। ਇਹਦਾ ਹਲਕਾ ਹਲਕਾ ਇੱਥੋਂ ਮਾਰਜਨ ਰੱਖ ਲਵਾਂਗੇ ਇਹਦੇ ਨਾਲ। ਜਿਹੜੀ ਆਪਾਂ ਇਹਦੀ ਫੋਲਡ ਰੱਖਣੀ ਆ ਨੀਚੋਂ, ਉਹ ਆਪਾਂ ਦੋ ਇੰਚ ਰੱਖਾਂਗੇ, ਠੀਕ ਹੈ ਜੀ। ਔਰ ਜਿਹੜੀ ਆਪਾਂ ਕਟਿੰਗ ਕਰਨੀ, ਜਿਹੜੀ ਆਪਾਂ ਦੋ ਇੰਚ ਨੂੰ ਇਸ ਤਰ੍ਹਾਂ ਫੋਲਡ ਕਰਕੇ ਕਟਿੰਗ ਕਰਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਫੋਲਡ ਕਰਕੇ ਕਟਿੰਗ ਕਰੋਗੇ ਤੇ ਤੁਹਾਡੇ ਪੌਂਚੇ ਦੀ ਮੋਰੀ ਦਾ ਨਿਸ਼ਾਨ ਆਪਣੇ ਆਪ ਲੱਗ ਜਾਏਗਾ ਜੀ। ਆ ਦੇਖਿਓ, ਜਦੋਂ ਆਪਾਂ ਇੱਦਾਂ ਕਟਿੰਗ ਕਰਾਂਗੇ ਤੇ ਆ ਮੋਰੀ ਦਾ ਨਿਸ਼ਾਨ ਆਪਣੇ ਆਪ ਲੱਗ ਗਿਆ। ਹਾਂ ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ।
ਉਸ ਤੋਂ ਬਾਅਦ ਆਸਨ ਕੱਟਿਆ ਗਿਆ। ਹੁਣ ਇਹਦੇ ਵਿੱਚ ਇੱਕ ਟ੍ਰਿਕ ਹੋਰ ਹੈ ਜੀ। ਇਹ ਤੇ ਕੱਟਿਆ ਗਿਆ ਪੈਂਟ ਪਲਾਜ਼ੋ ਬੱਚੇ, ਛੇ ਤੋਂ ਸੱਤ ਸਾਲ ਦੇ ਬੱਚੇ ਦਾ ਪੈਂਟ ਪਲਾਜ਼ੋ ਹੈ, ਠੀਕ ਹੈ ਜੀ। ਇਹਦੇ ਵਿੱਚੋਂ ਇੱਕ ਇਹਦੀ ਬੈਕ ਹੋ ਗਈ ਤੇ ਇੱਕ ਇਹਦੀ ਫਰੰਟ ਹੋ ਗਈ। ਤੇ ਜਿਹੜੀ ਇਹਦੀ ਬੈਕ ਹੋ ਗਈ, ਉਹਦੇ ਉੱਪਰ ਆਪਾਂ ਇਹ ਹਲਕੀ ਜਿਹੀ ਸ਼ੇਪ ਦੇਣੀ ਹੈ, ਉਹ ਡੇਢ ਇੰਚ ਦੀ ਦੇਵਾਂਗੇ ਜੀ। ਉਹਦੇ ਨਾਲ ਫਿਟਿੰਗ ਸੋਹਣੀ ਬਣਦੀ ਹੈ। ਸੋ ਆਪਾਂ ਡੇਢ ਇੰਚ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇਹਦੀ ਬੈਕ ਦੀ ਨਿਸ਼ਾਨੀ ਆ ਗਈ ਹੈ। ਔਰ ਜਿਹੜਾ ਇਹਦਾ ਫਰੰਟ ਪਾਰਟ ਹੋਏਗਾ, ਇਹਦੇ ਫਰੰਟ ਪਾਰਟ ਤੋਂ ਹਲਕੀ ਜਿਹੀ ਆਪਾਂ ਸ਼ੇਪ ਦੇਣੀ ਹੈ। ਇੱਕ ਇਹਦਾ ਬੈਕ ਪਾਰਟ ਹੋ ਜਾਏਗਾ ਜੀ, ਇਹ ਇਹਦਾ ਬੈਕ ਪਾਰਟ ਹੋ ਜਾਏਗਾ, ਇੱਕ ਇਹਦਾ ਫਰੰਟ ਪਾਰਟ ਹੋ ਜਾਏਗਾ। ਜਿਹੜਾ ਫਰੰਟ ਪਾਰਟ ਹੋਏਗਾ, ਉਹ ਤੋਂ ਆਪਾਂ ਇੱਕ ਇੰਚ ਡਾਊਨ ਲਵਾਂਗੇ। ਉਹਦੇ ਆਪਾਂ ਫਰੰਟ ਤੇ ਇੱਕ ਸ਼ੇਪ ਦੇ ਫਰੰਟ ਦੇ ਉੱਪਰ ਆਪਾਂ ਜੁਆਇਨ ਲਗਾਵਾਂਗੇ ਬੈਕ ਤੇ ਸ਼ੇਪ ਲਈ, ਔਰ ਇਹਦੇ ਆਪਾਂ ਇੱਕ ਇੰਚ ਦੀ ਸ਼ੇਪ ਦੀ ਕਟਿੰਗ ਲਵਾਂਗੇ। ਇਹ ਦੇਖੋ ਜੀ, ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਸਿੰਗਲ ਸਿਲਾਈ ਵਾਲੇ ਪਲਾਜ਼ੋ ਦੀ। ਸੋ ਇਹ ਸੀ ਜੀ ਸਿੰਗਲ ਸਿਲਾਈ ਵਾਲੇ ਪਲਾਜ਼ੋ ਦੀ ਕਟਾਈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ।